ਲੌਂਗੋਵਾਲ ਸਾਹਿਬ, ਜੋ ਕੁਝ ਹੋਇਆ ਉਹ ਉਹ ਸਭ ਦੇ ਸਾਹਮਣੇ ਹੈ ਕਿ ਜਥੇਦਾਰ ਸਾਹਿਬ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ, ਨਵੇਂ ਜਥੇਦਾਰ ਸਾਹਿਬ ਲਾ ਦਿੱਤੇ ਗਏ।
ਹੂੰ
ਉਹਦੇ ਵਿੱਚ ਤੁਹਾਡੀ ਤੁਹਾਡੀ ਅਸਹਿਮਤੀ ਵੀ ਤੁਸੀਂ ਪ੍ਰਗਟਾਈ ਹੈ।
ਹੂੰ
ਇਸ ਸਹਿਮਤੀ ਤੇ ਅਸਹਿਮਤੀ ਦੇ ਵਿਚਾਲੇ ਤੁਸੀਂ ਕੀ ਸਮਝਦੇ ਹੋ ਕਿ ਪਾੜਾ ਕੀ ਹੈ?
ਬਿਲਕੁਲ ਬਿਲਕੁਲ ਹੂੰ
ਤੁਹਾਨੂੰ ਕਿਉਂ ਅਜਿਹਾ ਲੱਗਾ ਕਿ ਮੇਰੀ ਅਸਹਿਮਤੀ ਹੋਣੀ ਚਾਹੀਦੀ ਹੈ ਇਸ ਮਸਲੇ ਦੇ ਨਾਲ?
ਇਹ ਗੱਲ ਜੀ ਕਿ ਬਹੁਤ ਇਹ ਨਿੰਦਣਯੋਗ ਹੋਇਆ ਜੋ ਵੀ ਹੈਗਾ ਗਾ, ਜਿਹੜੇ ਆਪਾਂ ਸਮਝਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਿੱਖਾਂ ਦੀ ਬਾਸ ਜਥੇਬੰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾ ਨੇ, ਦੋਵੇਂ ਹਮੇਸ਼ਾ ਪੰਥਕ ਪਰੰਪਰਾਵਾਂ ਸਿਧਾਂਤਾਂ ਦੇ ਰਖਵਾਲੇ ਕਹੇ ਜਾਂਦੇ ਨੇ ਦੋਨਾਂ ਨੂੰ।
ਜੀ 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 ਬਿਲਕੁਲ।
ਪਰੰਤੂ ਬੜੀ ਇਹ ਗੱਲਾਂ ਦੇਖ ਕੇ ਬੜੀ ਮਾਯੂਸੀ ਪੈਦਾ ਹੋਈ ਹੈ ਕਿ ਜਿਹੜੇ ਸਾਡੇ ਰਖਵਾਲੇ ਸੀ ਉਹੀ ਇਹਨਾਂ ਸਿੱਖ ਸੰਸਥਾਵਾਂ ਵੱਲੋਂ ਜਿਹੜੀਆਂ ਘਾਣ ਕੀਤਾ ਜਾ ਰਿਹਾ ਹੈ, ਫੈਸਲੇ ਲਏ ਗਏ ਨੇ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਵੱਲੋਂ ਫੈਸਲਾ ਲਿਆ ਗਿਆ ਕਿ ਜਥੇਦਾਰ ਸਾਹਿਬਾਨਾਂ ਨੂੰ ਜਿਹੜਾ ਹੈਗਾ ਮੁਕਤ ਕਰ ਦਿੱਤਾ ਗਿਆ।
ਹਾਂਜੀ
ਇਹ ਬਹੁਤ ਮਾੜੀ ਗੱਲ ਹੈਗੀ ਕਿ ਅੱਜ ਇਹ ਦੋਨੇ ਸੰਸਥਾਵਾਂ ਕਟਹਿਰੇ ਵਿੱਚ ਖੜੀਆਂ ਹੋ ਗਈਆਂ, ਕਿਉਂਕਿ ਮੈਂ ਵੀ ਪ੍ਰਧਾਨ ਰਿਹਾ ਤਿੰਨ ਸਾਲ ਲਗਾਤਾਰ ਤੇ ਸੇਵਾਵਾਂ ਨਿਭਾ ਚੁੱਕਿਆ।
ਜੀ। ਹੂੰ ਹੂੰ
ਇਸ ਲਈ ਮੇਰਾ ਇਹਨਾਂ ਦੇ ਬਹੁਤ ਹੀ ਗਹਿਰਾ ਅਸਰ ਹੋਇਆ ਮੇਰੇ ਮਨ ਦੇ ਉੱਤੇ ਇਹਨਾਂ ਸਾਰੀਆਂ ਘਟਨਾਵਾਂ ਦਾ, ਤੇ ਮੈਂ ਸਮਝਦਾ ਕਿ ਇਹ ਨਹੀਂ ਵੀ ਫੈਸਲੇ ਲਏ ਨੇ ਸ਼੍ਰੋਮਣੀ ਕਮੇਟੀ ਵੱਲੋਂ, ਮੈਂ ਉਹਦੇ ਨਾਲ ਸਹਿਮਤ ਨਹੀਂ ਹਾਂ, ਕਿਉਂਕਿ ਇਸ ਤਰ੍ਹਾਂ ਦੇ ਫੈਸਲੇ ਨਹੀਂ ਲੈਂਦੇ।
ਸਰ
ਇਹ ਕੋਈ ਐ ਨਹੀਂ ਜੋ ਮਰਜ਼ੀ ਕਿਸੇ ਨੂੰ ਲਾ ਦਿਓ, ਜਦੋਂ ਮਰਜ਼ੀ ਲਾ ਦਿਓ। ਇਸ ਤਰ੍ਹਾਂ ਤਾਂ ਆਪਾਂ ਇੱਕ ਗ੍ਰੰਥੀ ਨੂੰ ਵੀ ਨਹੀਂ ਆਪਾਂ ਉਹ ਕਰਦੇ ਹੁੰਦੇ ਜਿਸ ਤਰ੍ਹਾਂ ਦੇ ਇਹ ਫੈਸਲੇ ਲਏ ਜਾਂਦੇ ਨੇ। ਸੋ ਇਸ ਕਰਕੇ ਮੈਂ ਤਾਂ ਹਮੇਸ਼ਾ ਹਾਂ ਹੂੰ ਹੂੰ ਹਾਂ ਹੂੰ ਹਾਂਜੀ ਹਾਂਜੀ
ਲੌਂਗੋਵਾਲ ਸਾਹਿਬ ਲੌਂਗੋਵਾਲ ਸਾਹਿਬ ਠੀਕ ਹੈ, ਮੈਂ ਤੁਹਾਡੇ ਤਜਰਬੇ ਚੋਂ ਇਹ ਗੱਲ ਜਾਣਨੀ ਚਾਹੁੰਦਾ ਕਿ ਤਿੰਨ ਸਾਲ ਤੁਸੀਂ ਸੇਵਾ ਨਿਭਾਈ ਹੈ ਪ੍ਰਧਾਨਗੀ ਦੇ ਤੌਰ ਤੇ। ਮੈਂ ਤੁਹਾਡੇ ਤਜਰਬੇ ਤੋਂ ਸਮਝਣਾ ਚਾਹੁੰਦਾ ਕਿ ਅੰਤਰਿਮ ਕਮੇਟੀ ਜਿਹੜੀ ਹੈ, ਠੀਕ ਹੈ, ਇੱਕ ਬਾਡੀ ਦੇ ਵਿੱਚ ਇੱਕ ਅਧਿਕਾਰ ਦੇ ਦਿੱਤੇ ਗਏ, ਪਰ ਇਤਰਾਜ਼ ਇਸ ਗੱਲ ਦਾ ਵੀ ਹੋ ਰਿਹਾ ਹੈ ਕਿ ਅੰਤਰਿਮ ਕਮੇਟੀ ਪੂਰੇ ਪੰਥ ਦੇ ਫੈਸਲੇ ਕਿਵੇਂ ਲੈ ਸਕਦੀ ਹੈ?
ਹੂੰ ਹੂੰ ਹੂੰ
ਕਿਉਂਕਿ ਨਾਰਾਜ਼ਗੀ, ਜੇ ਤੁਹਾਡੀ ਨਾਰਾਜ਼ਗੀ ਹੈ ਤਾਂ ਜ਼ਾਹਿਰ ਜੀ ਗੱਲ ਹੈ ਕਿ ਜੇ ਜੇਕਰ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਵੀ ਲਈਏ ਤਾਂ ਪੂਰੇ ਸਿੱਖ ਪੰਥ ਦੇ ਵਿੱਚ ਸਹਿਮਤੀ ਸਹਿਮਤੀ ਵਰਗੀਆਂ ਚੀਜ਼ਾਂ ਚੱਲ ਰਹੀਆਂ ਨੇ।
ਹੂੰ
ਔਰ ਇਹ ਅੰਤਰਿਮ ਕਮੇਟੀ ਦੇ ਵੱਲੋਂ ਜਿਹੜਾ ਲਿਆ ਗਿਆ ਫੈਸਲਾ, ਇਹਨੂੰ ਤੁਸੀਂ ਕੀ ਸਮਝਦੇ ਹੋ ਕਿ ਅੰਤਰਿਮ ਕਮੇਟੀ ਦਾ ਐਸਜੀਪੀਸੀ ਦਾ ਇੰਡੀਵਿਜੂਅਲ ਫੈਸਲਾ, ਜਾਂ ਤੁਹਾਨੂੰ ਲੱਗਦਾ ਕਿ ਰਾਜਨੀਤਿਕ ਰਾਜਨੀਤਿਕ ਧਿਰ ਕੋਈ ਅਜਿਹਾ ਕਰਵਾਉਣਾ ਚਾਹੁੰਦੀ ਸੀ ਜਿਸ ਕਰਕੇ ਏਡੀ ਡਿਬੇਟ ਚੱਲੀ?
ਹੂੰ ਇਹੀ ਹੈ ਨਾ, ਦੇਖੋ ਅੰਤਰ ਕਮੇਟੀ 'ਚ ਕੋਈ ਏਜੰਡਾ ਹੀ ਨਹੀਂ ਸੀ, ਇਸ ਤਰ੍ਹਾਂ ਦਾ ਕੋਈ ਏਜੰਡਾ ਨਹੀਂ ਆਇਆ। ਮੈਂ ਹੁਣ ਆਹ ਸੁਣ ਰਿਹਾ ਸੀ ਜਿਹੜੇ ਚੀਫ ਸੈਕਟਰੀ ਨੇ ਸਾਡੇ ਮਨੋਹਨ ਸਾਹਿਬ, ਉਹਨਾਂ ਦੀ ਵੀਡੀਓ ਆਈ ਸੀ, ਤੇ ਮੈਂ ਕਈਆਂ ਹੋਰਾਂ ਨਾਲ ਵੀ ਗੱਲ ਕੀਤੀ ਤੇ ਅੰਤਰ ਕਮੇਟੀ ਦੇ ਮੈਂਬਰ ਨੇ, ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ, ਨਾ ਕੋਈ ਏਜੰਡਾ ਸੀ, ਨਾ ਇਹਦੇ ਤੋਂ ਕੋਈ ਚਰਚਾ ਹੋਈ ਹੈ। ਇਹਦਾ ਬਾਅਦ 'ਚ ਇੱਕ ਲੈਟਰ ਕੱਢ ਕੇ ਮਤਲਬ ਵਿਰਕ ਸਾਹਿਬ ਕੋਲ ਸੀ ਸ਼ਾਇਦ, ਕਿਹਦੇ ਕੋਲ ਸੀ, ਉਹ ਕਹਿੰਦੇ ਦੇਤਾ ਉਹਨਾਂ ਨੂੰ, ਪ੍ਰੈਸ ਵਾਲਿਆਂ ਨੂੰ ਜਿਹੜਾ ਦੇਤਾ ਸੀ, ਉਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਸੀ ਅੰਤਰ ਕਮੇਟੀ ਨੂੰ। ਇੱਕ ਨਹੀਂ ਤਾਂ ਕੋਈ ਚਰਚਾ ਹੁੰਦੀ, ਕੋਈ ਏਜੰਡੇ 'ਚ ਹੁੰਦਾ, ਇਹ ਤਾਂ ਇਹ ਤਾਂ ਲਿਆਂਦਾ ਨਹੀਂ ਗਿਆ ਇਸ ਗੱਲ ਦੇ ਉੱਤੇ।
ਇਹ ਤਾਂ ਇਹ ਤਾਂ ਇਹ ਤਾਂ ਬਹੁਤ ਇਹ ਤਾਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ ਕਿ ਨਾਮ ਤਾਂ ਅੰਤਰਿਮ ਕਮੇਟੀ ਦਾ ਕਿ ਅੰਤਰਿਮ ਕਮੇਟੀ ਨੇ ਫੈਸਲਾ ਲਿਆ, ਪਰ ਅੰਤਰਿਮ ਕਮੇਟੀ ਕਹਿ ਰਹੀ ਹੈ ਕਿ ਸਾਨੂੰ ਤਾਂ ਪਤਾ ਹੀ ਨਹੀਂ।
ਬਿਲਕੁਲ, ਹਾਂ ਬਿਲਕੁਲ।
ਫਿਰ ਇਹ ਕਰਵਾ ਕੌਣ ਗਿਆ ਲੌਂਗੋਵਾਲ ਸਾਹਿਬ ਤੁਹਾਡੇ ਮੁਤਾਬਕ?
ਜਿਹੜਾ ਜਿਹੜੇ ਉੱਥੋਂ ਦੇ ਕੋਈ ਅਹੁਦੇਦਾਰ ਸੀ ਜਾਂ ਉਹ ਹੀ ਦੱਸ ਸਕਦੇ ਨੇ ਕਿਵੇਂ ਉਹਨਾਂ ਨੇ ਲੈਟਰ ਲਿਆਂਦਾ, ਕੀ ਉਹ ਤੇ ਦੇ ਤਾ ਲਿਆ ਕੇ ਲੈਟਰ ਉਹਨਾਂ ਨੂੰ। ਤੋ ਮੈਂ ਤਾਂ ਹੁਣ ਚੀਫ ਸੈਕਟਰੀ ਸਾਹਿਬ ਦੀ ਸੁਣ ਰਿਹਾ ਸੀ ਗੱਲ, ਉਹ ਕਹਿੰਦਾ ਮੈਨੂੰ ਵੀ ਨਹੀਂ ਪਤਾ ਸੀ, ਕਹਿੰਦਾ ਚੀਫ ਸੈਕਟਰੀ ਸਾਹਿਬ ਜਿਹੜੇ ਸਾਡੇ ਮੰਨਣ ਸਾਹਿਬ ਨੇ ਉਹਨਾਂ ਦੀ ਮੈਂ ਸੁਣ ਰਿਹਾ ਸੀ ਵੀਡੀਓ, ਉਹ ਵੀ ਕਹਿ ਰਿਹਾ ਵੀ ਸਾਡੇ ਸਾਨੂੰ ਤਾਂ ਪਤਾ ਹੀ ਨਹੀਂ ਸੀ, ਕਹਿੰਦਾ ਇਹ ਵੀ ਇਸ ਤਰ੍ਹਾਂ ਦਾ ਹੈਗਾ।
ਹੂੰ
ਸੋ ਇਸ ਤਰ੍ਹਾਂ ਦੇ ਫੈਸਲੇ ਜਿਹੜੇ ਕੀਤੇ ਜਾ ਰਹੇ ਨੇ, ਇਹਦੇ ਨਾਲ ਪੰਥ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਕਿਉਂਕਿ ਆਮ ਸੰਗਤ ਜਿਹੜੀ ਹੈ, ਇਕੱਲਾ ਅਕਾਲ ਤਖਤ ਇਕੱਲਾ ਪੰਜਾਬ ਦਾ ਇਕੱਲਾ ਸਮੁੱਚੇ ਨਾਲ ਨਹੀਂ ਜੁੜਿਆ ਹੋਇਆ, ਇਹ ਸਮੁੱਚੇ ਵਿਸ਼ਵ ਦੇ ਭਾਰਤ ਵਿੱਚ ਰਹਿਣ ਵਾਲੇ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ ਇਹ ਸ੍ਰੀ ਅਕਾਲ ਤਖਤ ਸਾਹਿਬ ਨਾਲ ਜੁੜੀਆਂ ਹੋਈਆਂ ਨੇ।
ਹੂੰ ਜੀ
ਜੋ ਵੀ ਸ੍ਰੀ ਅਕਾਲ ਤਖਤ ਤੋਂ ਸੰਦੇਸ਼ ਆਉਂਦਾ ਹੈ, ਕੋਈ ਹੁਕਮਨਾਮਾ ਆਉਂਦਾ ਹੈ, ਉਹ ਸਾਰਾ ਸੰਸਾਰ ਦਾ ਜਿਹੜਾ ਸਿੱਖ ਹੈਗਾ ਉਹ ਸਾਰੇ ਮੰਨਦੇ ਨੇ, ਉਹਨਾਂ ਨੂੰ ਇੱਕ ਇਲਾਹੀ ਹੁਕਮ ਮੰਨਦੇ ਨੇ।
ਜੀ।
ਤੇ ਇਸ ਕਰਕੇ ਮੈਂ ਸਮਝਦਾ ਇਹ ਇਹ ਜਿਹੜੀਆਂ ਸੰਸਥਾਵਾਂ ਦੀ ਸਾਨੂੰ ਪਰੰਪਰਾ ਦੀ ਕਦਰ ਕਰਨੀ ਚਾਹੀਦੀ ਹੈ। ਤੋ ਇਹ ਨਹੀਂ ਹੈ ਵੀ ਆਪਾਂ ਉਹ ਪਰੰਪਰਾ ਤੋੜੀਏ। ਲੋਕਾਂ ਦੇ ਮਨਾਂ ਵਿੱਚ ਇਸ ਗੱਲ ਦਾ ਬਹੁਤ ਵੱਡਾ ਅੱਜ ਮੈਂ ਦੇਖਿਆ ਰੋਸ ਪਾਇਆ ਜਾ ਰਿਹਾ ਸਾਰੀ ਗੱਲਾਂ ਦਾ ਵੀ ਜੋ ਜੋ ਵੀ ਹੋਇਆ ਗਾ, ਕਿਉਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਇਹਨਾਂ ਨੂੰ ਲਾਇਆ ਗਿਆ ਹੈਗਾ ਆਪਣੇ ਸਿੰਘ ਸਾਹਿਬਾਂ ਨੂੰ।
ਇਸ ਜਿਹੜੇ ਤੁਹਾਡੀ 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 ਨਾਰਾਜ਼ਗੀ ਜੀ ਲੌਂਗੋਵਾਲ ਸਾਹਿਬ, ਇਹ ਤੁਹਾਡੀ ਨਾਰਾਜ਼ਗੀ, ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਅਸਹਿਮਤ ਹੋਣਾ, ਉਹਨਾਂ ਦੇ ਨਾਲ ਤੁਹਾਡੇ ਹੋਰ, ਹੈਲੋ।
ਹਾਂਜੀ ਹਾਂ ਹਾਂਜੀ। ਹੈਲੋ, ਆਵਾਜ਼ ਨਹੀਂ ਆ ਰਹੀ, ਉਹਨਾਂ ਨੂੰ ਯਾਦ ਆਉਂਦਾ ਪਿੱਛੋਂ ਕੱਟ ਰਹੀ ਹੈ।